ਕੀਤਾ ਜਾਵੇ।
ਸਪੀਕਰ ਸਾਹਿਬ, ਜਿਹੜੀ ਗੱਲ ਬਾਜਵਾ ਸਾਹਿਬ ਕਹਿੰਦੇ ਨੇ ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ, ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਵਿਜੀਲੈਂਸ ਡਿਪਾਰਟਮੈਂਟ ਕੋਲ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ? ਕਿਉਂਕਿ ਜ- ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਹਰ ਸਮੇਂ ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇੱਕ ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
ਹਰ ਸਮੇਂ ਬੈਠੇ ਰਹਿੰਦੇ, ਬੋਲੀ ਜਾਂਦੇ ਹੋ। ਜਦੋਂ ਵੀ ਬੋਲਦੇ ਤੁਸੀਂ ਹਰ ਗੱਲ 'ਚ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ, ਸੁਣੋ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ ਪਲੀਜ਼, ਬੈਠੋ।
ਹਰ ਗੱਲ ਤੇ ਬੋਲਦੇ ਹੋ ਤੁਸੀਂ, ਹਰ ਗੱਲ ਤੇ ਬੋਲਦੇ ਹੋ ਤੁਸੀਂ। ਗੱਲ ਸੁਣਨ ਦਾ ਵਾਅਦਾ ਰੱਖੋ। ਉਹ ਤੁਹਾਨੂੰ ਪਤਾ ਤੁਸੀਂ ਵੀ ਲੁੱਕ ਦਾ ਸਕੈਮ ਕੀਤਾ ਸੀ, ਪੰਜਾਬ ਜਾਣਦਾ।
ਜੋ ਵੀ ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਗੁਜਰਾਤ ਜਾ ਕੇ ਤੁਸੀਂ ਕਿਹੜੀਆਂ ਪਾਰਟੀਆਂ ਕਰਦੇ ਸੀਗੇ, ਇਹ ਸਾਰਾ ਪੰਜਾਬ ਜਾਣਦਾਗਾ। ਠੀਕ ਆ, ਸ਼ਾਂਤੀ ਰਹੋ, ਸ਼ਾਂਤੀ ਰੱਖੋ। ਪੰਜਾਬ ਜਾਣਦਾਗਾ। ਪਹਿਲੀ ਪਾਲਿਸੀ ਆ ਪੰਜਾਬ ਦੀ। ਤੁਹਾਡੇ ਵੇਲੇ ਛੇ ਹਜ਼ਾਰ ਸੀ, ਗਿਆਰਾਂ ਹਜ਼ਾਰ ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦਾ ਸੀ ਪੈਸੇ, ਆ ਤੁਹਾਡੇ ਕੁਲੀਗ ਖਾਂਦਾ ਸੀ ਪੈਸੇ। ਬਾਜਵਾ ਸਾਹਿਬ, ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ, ਪੰਜਾਬ ਜਾਣਦਾਗਾ। ਮੈਂ ਕਾਰਵਾਈ ਸੀ ਥੋੜੀ ਕਰਨੀ ਸੀ, ਸਰਕਾਰ ਤੁਹਾਡੀ ਆਈ ਹੈਗੀ ਪੰਦਰਾਂ ਸਾਲ ਪੁਰਾਣੀ ਆ, ਕਰ ਰਹੇ ਹਾਂ ਕਿ ਲੱਭ ਲੈਣੇ ਆ। ਮੇਰੀ ਗੱਲ ਸੁਣੋ, ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਇਹ, ਉਹ ਕਿਉਂ ਨਹੀਂ ਵਿਜੀਲੈਂਸ ਕੋਲ ਜਾ ਕੇ ਪਰਚਾ ਦਰਜ ਕਰਾਉਂਦੀ ਜੀ? ਕਿਉਂ ਨਹੀਂ ਜਾ ਕੇ ਬੋਲਦੇ ਹੋ? ਇਹ ਆਪੋਜੀਸ਼ਨ ਨੂੰ ਦਿੰਦੇ ਨੇਗੇ। ਸੋ ਇਨਵੈਸਟੀਗੇਸ਼ਨ ਜਿਹੜੀ ਆ, ਮਾਨਯੋਗ ਸਪੀਕਰ ਸਾਹਿਬ, ਇਨਵੈਸਟੀਗੇਸ਼ਨ ਜਿਹੜੀ ਆ ਵਾ ਦਿਸ ਇਨਸੀਡੈਂਟ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਇਹਨਾਂ ਨੂੰ ਕਹੋ ਰਨਿੰਗ ਕਮੈਂਟਰੀ ਬੰਦ ਕਰਨ, ਇਹਨਾਂ ਨੂੰ ਕਹੋ ਆਪਣੀ ਰਨਿੰਗ ਕਮੈਂਟਰੀ ਬੰਦ ਕਰਨ। ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਵਿਜੀਲੈਂਸ ਬਿਊਰੋ ਕਰ ਰਹੀ ਆ।
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਪਤਾ ਲੱਗ ਜੂ ਕੌਣ ਕੀ ਹੈਗਾ। ਸੋ ਇਨਵੈਸਟੀਗੇਸ਼ਨ ਹੋ ਜਾਣ ਦੋ। ਇਹਨਾਂ ਨੂੰ ਕਹੋ ਠੰਡ ਰੱਖਣ। ਇਹ ਇਹਨਾਂ ਦੇ ਸਮੇਂ ਜੋ ਕੁਝ ਹੋਇਆ ਪੰਜਾਬ ਜਾਣਦਾਗਾ। ਤੁਹਾਡੇ ਹੀ ਬਹੁਤ ਸਾਰੇ ਕੁਲੀਗ ਜਿਹੜੇ ਜੇਲ੍ਹਾਂ ਦੀ ਹਵਾ ਖਾ ਰਹੇ ਨੇਗੇ, ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ ਪੰਜਾਬ ਦੇ ਲੋਕਾਂ ਨੂੰ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ, ਦੋ ਮਿੰਟ ਬੈਠੋ, ਦੋ ਦੋ ਮਿੰਟ ਬੈਠੋ, ਦੋ ਮਿੰਟ ਸੁਣ ਲਓ, ਸੁਣ ਲਓ ਇੱਕ ਮਿੰਟ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਇੱਕ ਮਿੰਟ। ਅਰੋੜਾ ਜੀ, ਅਰੋੜਾ ਜੀ, ਇੱਕ ਮਿੰਟ। ਅੱਛਾ ਬਾਜਵਾ ਜੀ, ਹੁਣ ਉਹਨਾਂ ਨੂੰ ਜਵਾਬ ਤਾਂ ਦੇ ਲੈਣ ਦਿਓ, ਤੁਸੀਂ ਬੈਠੋ ਆਰਾਮ ਨਾਲ। ਤੇ ਤੁਸੀਂ ਤੁਹਾਨੂੰ ਹੀ ਜਵਾਬ ਦੇਣਾ ਜੀ, ਉਹ ਜਵਾਬ ਤੁਹਾਡਾ ਹੀ ਦੇ ਰਹੇ ਆ, ਉਹ ਤੁਹਾਡਾ ਜਵਾਬ ਦੇ ਰਹੇ ਆ, ਤੁਸੀਂ ਬੈਠੋ।
ਬੋਲੋ, ਬੋਲੋ ਜੀ, ਬੋਲੋ ਤੁਸੀਂ।
ਤੁਹਾਡੀ ਗੱਲ ਆ ਗਈ, ਇਹ ਚੇਅਰ ਨੇ ਡਿਸਾਈਡ ਕਰਨਾ ਹੈ, ਇਹ ਚੇਅਰ ਨੇ ਡਿਸਾਈਡ ਕਰਨਾ ਕੀ ਕਰਨਾ ਨਹੀਂ ਕਰਨਾ।
ਤੁਸੀਂ
ਤੁਸੀਂ ਆਪਣੀ ਗੱਲ ਰੱਖੀ, ਤੁਸੀਂ ਬੈਠੋ।
ਸਪੀਕਰ ਸਾਹਿਬ,
ਆਪਣਾ ਅਮਨ ਅਰੋੜਾ ਜੀ, ਅਮਨ ਅਰੋੜਾ ਜੀ,
ਬਾਜਵਾ ਸਾਹਿਬ, ਇੱਕ ਮਿੰਟ ਪਹਿਲਾਂ ਇਹਨਾਂ ਨੂੰ, ਇੱਕ ਮਿੰਟ, ਕੋਈ ਗੱਲ ਨਹੀਂ ਜੀ, ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦਿਓ, ਬੋਲੋ ਕੀ ਬੋਲਣਾ ਚਾਹੁੰਦੇ, ਦੱਸੋ ਪਹਿਲਾਂ। ਬੋਲੋ, ਇੱਕ ਮਿੰਟ, ਬੋਲੋ ਜੀ, ਬੋਲੋ, ਬੋਲਣ ਦੋ, ਐਡੀ ਕੀ ਗੱਲ ਹੈ, ਬੋਲਣ ਦੋ।
ਆ ਤੁਸੀਂ ਬੈਠੋ, ਸਾਰੇ ਸਾਥੀ ਪਹਿਲਾਂ ਬੈਠਣਗੇ, ਸਾਰੇ ਸਾਰੇ ਸਾਥੀ। ਅਰੋੜਾ ਸਾਹਿਬ ਤੁਸੀਂ ਬੈਠੋ ਜੀ, ਸਾਰੇ ਬੈਠਣਗੇ, ਸਾਰੇ ਬੈਠਣਗੇ।
ਹਾਂਜੀ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਦੁਬਾਰਾ ਰਿਪੀਟ ਕਰਦਾ, ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਪਸ਼ਨ ਨਹੀਂ ਚਾਹੀਦੀ ਔਰ ਨਹੀਂ ਹੋਈ। ਜਦੋਂ ਲੀਡਰ ਆਫ ਹਾਊਸ ਬੋਲਦੇ ਆ ਕੋਈ ਇੰਟਰਪਸ਼ਨ ਨਹੀਂ ਚਾਹੀਦੀ। ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਹੈ ਔਰ ਉਹ ਉਹਦਾ ਜਵਾਬ ਕੋਈ ਮਾਣਯੋਗ ਮੈਂਬਰ ਦੇ ਰਿਹਾ ਤੇ ਉਹ ਸੁਣਨੀ ਚਾਹੀਦੀ ਆਪਾਂ ਨੂੰ। ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਇਹ ਕਹਿਣਾ ਚਾਹੁੰਦਾ, ਮੇਰੀ ਗੱਲ ਸਪੀਕਰ ਸਾਹਿਬ ਇਹ ਹੈ, ਜਿਹੜਾ ਪੀਐਸਪੀਸੀਐਲ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ, ਬੰਦਾ ਗ੍ਰਿਫਤਾਰ ਕੀਤਾ ਗਿਆ, ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੋਬ ਕਰੇ?
ਰਿਪੀਟ ਨਾ ਕਰਿਓ, ਜਿਹੜੀ ਗੱਲ ਪਹਿਲਾਂ ਕਹੀ ਉਹ ਰਿਪੀਟ ਕਰੋ, ਦੱਸੋ
ਇਹ ਕੋਈ ਛੋਟੀ ਗੱਲ ਹੈ ਜੀ? ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਘੱਲੋ ਜੀ। ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ, ਉਹੀ ਬੰਦੇ ਲੱਗੇ ਨੇ। ਇਹਨਾਂ ਦੇ ਬੰਦਿਆਂ ਦਾ ਕਹਿਣਾ ਹਜ਼ਾਰ ਕਰੋੜ ਰੁਪਏ ਦਾ, ਹਜ਼ਾਰ ਕਰੋੜ ਰੁਪਏ ਦਾ ਮਹੀਨੇ ਦੀ ਹਰ ਤਹਿਸੀਲ ਦੇ ਵਿੱਚੋਂ, ਹਰ ਤਹਿਸੀਲ ਦੇ ਵਿੱਚੋਂ ਕਨੈਕਸ਼ਨ ਹੁੰਦੀ।
ਤੁਸੀਂ। ਬਾਜਵਾ ਜੀ, ਤੁਸੀਂ ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ, ਕੋਈ ਨਵੀਂ ਗੱਲ ਹੈ ਤੇ ਦੱਸੋ।
ਤੁਸੀਂ ਦੱਸੋ ਇਹਦੇ ਹੁੰਦੀ ਕਿ ਨਹੀਂ? ਕਿੱਥੇ ਕਹੀਆਂ? ਹੁਣੇ ਕਹੀਆਂ ਜੀ।
ਹਾਂ, ਹੁਣੇ ਕਹੀ ਹੈ ਨਾ ਤੁਸੀਂ ਜੀ,
ਮੈਂ ਤੁਹਾਡੇ ਤੋਂ ਮੰਗ ਕਰਨਾ ਸਰ, ਤੁਸੀਂ you are the head of the Vidhan Sabha, ਅਸੀਂ ਤੁਹਾਡੇ ਕੋਲ ਮੰਗ ਕਰਨੇ ਆ ਕਿ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਜੀ ਇਹਦੇ ਤੇ, who will go into these charges, or or will you make a judicial commission on this?
ਬੈਠੋ। ਬੈਠੋ, ਬੈਠ।
These are very grave charges. ਇਹੋ ਜਿਹੇ ਚਾਰजेस ਤੇ ਜਿਹੜੇ ਮਰਜ਼ੀ ਤੁਸੀਂ ਅਹ, ਗੱਲ ਕਰ ਲਓ ਤੇ ਹਾਂਜੀ ਕਰੋ।
Thank you ਜੀ। ਸ਼੍ਰੀਮਾਨ ਅਮਨ ਅਰੋੜਾ ਜੀ ਲਈ ਆਪ ਪ੍ਰਧਾਨ ਜੀ ਖੜੇ, ਮੰਤਰੀ ਨਹੀਂ ਖੜੇ, ਸੀਨੀਅਰ ਮੰਤਰੀ ਨਾਲ ਬੋਲੋ ਜੀ।
ਬਾਜਵਾ ਸਾਹਿਬ, ਹੁਣ ਹੁਣ ਦੋ ਮਿੰਟ ਕਹੀ ਨਾਲ ਸੁਣ ਲਿਓ ਜੀ ਮੈਨੂੰ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ, ਮੈਂ ਇਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਕਿਉਂਕਿ ਆਪਾਂ ਨੂੰ ਚਾਹੇ ਇੱਧਰ ਲੋ- ਅਹ ਬੈਠੇ ਨੇ ਸਾਥੀ, ਚਾਹੇ ਇੱਧਰ ਬੈਠੇ ਨੇ, ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ। ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਇੰਜੀਨੀਅਰ ਐਸੋਸੀਏਸ਼ਨ ਨੇ ਪੰਜਾਹ ਹਜ਼ਾਰ ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ, ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ, ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ। ਮੈਂ ਅੱਜ ਤੱਕ ਨਾ ਕਦੇ ਗਲਤ ਗੱਲ, ਨਾ ਕਦੇ ਝੂਠੀ ਗੱਲ, ਨਾ ਕਦੇ ਕੀਤੀ ਤੇ ਨਾ ਕਰਨੀ ਹੈ। ਜਦੋਂ ਇਹ ਗੱਲ ਆਈ ਸੀਗੀ, ਜਦੋਂ ਇਹ ਐਫ ਆਈ ਆਰ ਹੋਈ ਸੀਗੀ, ਮੇਰੇ ਕੋਲੇ, ਔਰ ਮੈਂ ਹਾ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ, ਸਾਰੇ ਸੀਕੁਐਂਸ ਮੈਂ ਮੈਂ ਤੁਹਾਨੂੰ ਉਹ ਵੀ ਦੱਸਦਾ। ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ, ਮੇਰੇ ਕੋਲ ਹਰਭਜਨ ਈਟੀਓ ਜੀ ਆਏ, ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ ਪੰਜਾਹ ਹਜ਼ਾਰ ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਹੈ। ਨਾ ਇਹਨਾਂ ਦਾ ਨਾਮ ਹੈ, ਨਾ ਕਿਸੇ ਪਾਰਟੀ ਦਾ ਨਾਮ ਹੈ, ਨਾ ਸਾਡੀ ਪਾਰਟੀ ਦਾ ਨਾਮ ਹੈ, ਤੁਹਾਡੀ ਪਾਰਟੀ, ਸਿਰਫ ਪਾਰਟੀ ਫੰਡ। ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀਆਂ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ, ਐਫ ਆਈ ਆਰ ਦਰਜ ਹੋ ਗਈ। ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ, ਉਹ ਕਹਿੰਦੇ ਜੀ ਹਾਂ ਐਫ ਆਈ ਆਰ ਦਰਜ ਹੋਈ ਹੈ, ਠੀਕ ਹੈ। ਔਰ ਉਹਨਾਂ ਨੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹੋ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ, ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਮੇਰੇ ਸਾਥੀ ਵੀ ਨੇ, ਮੇਰੇ ਕੁਲੀਗ ਵੀ ਨੇ, ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਦੇ, ਅਹ, ਦੀ ਵੀ ਪਤਾ ਲੱਗੂਗੀ, ਮੈਂ ਉਹ ਵੀ ਠੋਕ ਕੇ ਕਹੂੰਗਾ। ਮੇਰੇ ਕੋਲੇ ਔਰ ਕੁਲੀਗ ਵੀ ਨੇ, ਪਾਰਟੀ ਪ੍ਰਧਾਨ ਵੀ, ਸੋ ਇਸ ਕਰਕੇ ਮੇਰਾ ਕਹਿ- ਖੜੇ ਹੋ ਕੇ ਸਾਰਾ ਕੁਝ ਦੱਸਣਾ ਅਹ, ਮੇਰੀ ਡਿਊਟੀ ਬਣਦੀ ਹੈ ਇਹ। ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ, ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਅਹ, ਮੰਤਰੀ ਜੀ ਨੇ ਕਿਸੇ ਤੋਂ, ਕਿਸੇ ਸ਼ੈਲਰ ਵਾਲੇ ਤੋਂ ਕਰੋੜ ਰੁਪਇਆ ਲੈ ਲਿਆ। ਮੈਂ ਬੜੀ ਮੈਨੂੰ ਹੈਰਾਨੀ ਹੋਈ, ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਮਿਲਾ ਦੇਣਾ। ਮੇਰੇ ਕੋਲ ਤਿੰਨ ਦਿਨ ਬਾਅਦ ਸਪੀਕਰ ਉਹ ਸਪੀਕਰ ਸਾਹਿਬ ਉਹ ਬੰਦਾ ਘਰੇ ਆਇਆ। ਉਹ ਬੰਦਾ ਕਹਿੰਦਾ ਜੀ ਕਿ ਮੇਰਾ ਪੰਦਰਾਂ ਅਠਾਰਾਂ ਸਾਲਾਂ ਦਾ, ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾ ਲਏ, ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ। ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਿਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ, ਹਰਭਜਨ ਈਟੀਓ ਨੇ, ਜਿਨ੍ਹਾਂ ਦੇ ਉੱਪਰ ਇਹ ਅ, ਅੱਜ ਅ, ਉਂਗਲ ਉੱਠ ਰਹੀ ਹੈ, ਮੰਤਰੀ ਜੀ ਨੇ ਮੇਰਾ ਕੰਮ ਜਿਹੜਾ ਪੰਦਰਾਂ ਅਠਾਰਾਂ ਸਾਲਾਂ ਦਾ ਫਸਿਆ ਪਿਆ ਸੀਗਾ ਉਹ ਕਰਾ ਕੇ ਦਿੱਤਾ। ਜਦੋਂ ਕਹਿੰਦੇ ਦੋ ਮਹੀਨੇ ਬਾਅਦ ਮੇਰਾ ਕੰਮ ਹੋ ਗਿਆ, ਮੈਂ ਧੰਨਵਾਦ ਕਰਨ ਲਈ ਮੰਤਰੀ ਦਾ ਦੋ ਡੱਬੇ ਮਠਾਈ ਦੇ ਤੇ ਇੱਕ ਚੌਲਾਂ ਦਾ, ਕਿਉਂਕਿ ਸ਼ੈਲਰ ਸੀ ਉਹਦਾ, ਇੱਕ ਚੌਲਾਂ ਦਾ ਗੱਟਾ ਲੈ ਕੇ ਗਿਆ ਹਰਭਜਨ ਈਟੀਓ ਕੋਲੇ। ਤੇ ਕਹਿੰਦੇ ਇਹਨਾਂ ਨੇ ਚੌਲਾਂ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ, ਕਹਿੰਦੇ ਇਹ ਤੂੰ ਲੈ ਜਾ ਭਾਈ, ਉੱਥੇ ਕਿਸੇ ਗਰੀਬਾਂ ਨੂੰ ਵੰਡਣੀ, ਮੈਂ ਨਹੀਂ ਮੈਂ ਨਹੀਂ ਰੱਖਣਾ ਹੈਗਾ। ਉਹ ਤੋਂ ਦੋ ਮਹੀਨੇ ਬਾਅਦ ਉਹ ਤੋਂ ਦੋ ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗ ਗਿਆ, ਹਰਭਜਨ ਈਟੀਓ ਨੂੰ ਪਤਾ ਲੱਗ ਗਿਆ ਕਿ ਕੋਈ ਬਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੋਨ ਸੀਗਾ ਤੇ ਉਹ ਇੱਕ ਬੰਦੇ ਨੂੰ ਬੁਲਾਇਆ ਮਿਸਟਰ ਕਾਹਲੋਂ ਨੇ ਸ਼ਾਇਦ, ਤੇ ਉਹ ਕਾਹਲੋਂ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ ਸੱਤ ਲੱਖ ਰੁਪਇਆ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਂ ਤੇ। ਕਹਿੰਦੇ ਜੀ ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ। ਦਸ ਵੀਹ ਦਿਨ ਉਹ ਮਹੀਨਾ ਬੰਦਾ, ਦਸ ਵੀਹ ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ। ਉਹ ਤੋਂ ਮਗਰੋਂ ਹਰਭਜਨ ਈਟੀਓ ਨੇ ਐਸਐਸਪੀ ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਦੇ ਜਿਹਨੇ ਪੈਸੇ ਲੈਣੇ ਵਿੱਚੋਂ ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਪੈਸੇ ਮੋੜਦੇ, ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ।
ਕਹਿੰਦਾ ਕਹਿੰਦਾ ਅਰੋੜਾ ਸਾਹਿਬ, ਮੈਨੂੰ ਉਹ ਬੰਦਾ ਕਹਿ ਰਿਹਾ ਹੈ, ਜੇ ਕਹਿੰਦੇ ਸ਼ੈਲਰ ਵਾਲਾ ਤਾਂ ਤੁਹਾਨੂੰ ਮੈਂ ਨਾਮ ਹੀ ਦੱਸ ਦਿੰਦਾ, ਪਰੀ ਰਾਈਸ ਮਿਲ ਹੈਗਾ ਅੰਮ੍ਰਿਤਸਰ, ਜਾ ਕੇ ਪਤਾ ਕਰ ਲਿਓ, ਤੁਸੀਂ ਸਾਰੇ ਅੰਮ੍ਰਿਤਸਰ ਦੇ ਹੋ ਜੀ। ਉਹ ਕਹਿੰਦਾ ਜੀ ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ। ਮੈਂ ਕਹਿੰਦਾ ਅਰੋੜਾ ਸਾਹਿਬ, ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ ਸਾਫ਼ ਸੁਥਰੇ ਇਮਾਨਦਾਰ ਪੋਲੀਟੀਸ਼ੀਅਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ, ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾਏ ਹਰਭਜਨ ਈਟੀਓ ਦਾ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ, ਜਦੋਂ ਪਬਲਿਕ ਲਾਈਫ ਦੇ ਵਿੱਚੋਂ ਬਾਜਵਾ ਸਾਹਿਬ ਆਪਾਂ ਉਂਗਲਾਂ ਲੋਕ ਉਠਾਉਣਗੇ, ਲੋਕ ਘੱਟ ਉਠਾਉਣਗੇ, ਆਪਾਂ ਇੱਕ ਦੂਜੇ ਤੇ ਵੱਧ ਉਠਾਉਣੇ ਆ ਤੇ ਆਪਣਾ ਸਾਰੇ ਦਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਨ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ, ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ, ਪੈਰ ਨਹੀਂ ਹੁੰਦਾ, ਆਪਾਂ ਬਿਨਾਂ ਗੱਲ ਤੋਂ ਤੋਹਮਤਬਾਜ਼ੀ ਸ਼ੁਰੂ ਕਰ ਦਿੰਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਤੱਕ ਆਪਦੀ ਥੋੜੀ ਤਸੱਲੀ ਨਾ ਹੋਵੇ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਕਲੀਗ ਹੈ, ਮੈਂ ਪਾਰਟੀ ਦਾ ਪ੍ਰਧਾਨ ਹਾਂ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ, ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕਰਨ ਤੋਂ ਰੋਕਣ ਦੀ ਵੀ ਜ਼ਿੰਮੇਵਾਰੀ ਮੇਰੀ ਹੈ। ਪਰ ਇਹੋ ਜਿਹੀਆਂ ਬੇਤੁਕੀਆਂ ਬੇਹਿਸਾਬੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਹੀ ਭਾਈਚਾਰਾ, ਆਪਣਾ ਹੀ ਫਿਰਕਾ ਜਿਹੜਾ ਉਹ ਲੱਖ ਲੋਕਾਂ ਦੀ ਅੱਖਾਂ ਦੇ ਵਿੱਚ ਉਹ ਹਲਕਾ ਹੋਊਗਾ, ਉਹ ਬਦਨਾਮ ਹੋਊਗਾ। ਹੁਣ ਦੂਜੀ ਗੱਲ, ਚਾਹੇ ਕਰਪਸ਼ਨ ਹੈ, ਚਾਹੇ ਮਾਈਨਿੰਗ ਦੀ ਗੱਲ ਗੱਲ ਹੋਈ, ਚਾਹੇ ਨਸ਼ੇ ਨੇ, ਇਹ ਹੈ ਜ਼ਹਿਰ, ਇਹ ਹੈ ਕੋਹੜ, ਇਹ ਹੈ ਕੈਂਸਰ। ਇਹਨੂੰ ਸਾਰੇ ਨੂੰ ਮੁਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ। ਬਾਜਵਾ ਸਾਹਿਬ, ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲਓ, ਚਾਹੇ ਕਰਪਸ਼ਨ ਦੀ ਗੱਲ ਤੇ, ਚਾਹੇ ਨਸ਼ਿਆਂ ਦੀ ਗੱਲ ਤੇ, ਹਾਊਸ ਦੀ ਕਮੇਟੀ ਬਣਾ ਲਓ, ਜੁਡੀਸ਼ੀਅਲ ਕਮੇਟੀ ਬਣਾ ਲਓ, ਜੋ ਮਰਜ਼ੀ ਕਮੇਟੀਆਂ ਬਣਾ ਲਓ, ਸਾਨੂੰ ਸਾਰੀਆਂ ਮਨਜ਼ੂਰ ਨੇ। ਪਰ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ, ਪਰ ਤੁਸੀਂ ਗੱਲ ਪੁੱਠੀ ਛੇੜ ਲਈ। ਹੁਣ ਇਹਦੇ ਨਾਲ ਨਾਲ ਅੱਜ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ, ਈਡੀ ਦੇ ਜਿਹੜੇ ਡਾਇਰੈਕਟਰ ਸੀਗੇ ਨਿਰੰਜਨ ਸਿੰਘ, ਉਹਨਾਂ ਹੁਣ ਰਿਟਾਇਰ ਹੋ ਗਏ। ਉਹ ਉਹ ਕਹਿੰਦੇ "My seniors try to save big fish, retired E D official writes to F M." ਉਹਦੇ ਵਿੱਚੋਂ ਇਹ ਕਹਿੰਦੇ ਨੇ ਵੀ ਮੈਂ ਨਿਰਮਲਾ ਸੀਤਾਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ ਇੱਕ ਸੌ ਤੀਹ ਮੌਤਾਂ ਤਰਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ, ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ, ਦਸ ਐਮਐਲਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ, ਪਰ ਮੈਨੂੰ ਉਹ ਤੇ ਕਾਰਵਾਈ ਨਹੀਂ ਕਰ ਦਿੱਤੀ ਗਈ ਹੈਗੀ। ਮੈਂ ਕਹਿੰਦਾ ਮੈਂ ਕਹਿੰਦਾ ਬਣਾਓ, ਸਾਰੀਆਂ ਕਮੇਟੀਆਂ ਬਣਾਓ, ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਰ ਅਸੀਂ ਸਾਡੇ ਤੋਂ ਕੰਮ ਕਰਦੇ ਹਾਂ, ਕੋਈ ਗਲਤੀ ਹੋ ਸਕਦੀ ਹੈ, ਕਮੀ ਹੋ ਸਕਦੀ ਹੈ, ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ। ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ, ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਵੇਂ ਥਾਂ ਖੜਾ ਲਿਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਲੁੱਟਾਂ ਖਸੁੱਟਾਂ ਨਿਚਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ, ਹੁੰਦੀਆਂ ਰਹੀਆਂ ਨੇ, ਹੁੰਦੀਆਂ ਰਹਿਣਗੀਆਂ, ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇੱਧਰ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਭਰ ਭਰ ਬਾਲਟੀ ਇੱਕ ਦੂਜੇ ਤੇ ਸੁੱਟਦੇ ਆ ਨਾ, ਕ੍ਰੈਡੀਬਿਲਿਟੀ ਪੋਲੀਟੀਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ। ਕਿਰਪਾ ਕਰਕੇ ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ। ਜਿੱਥੇ ਗਲਤ ਆ ਜਿੱਥੇ ਗਲਤ ਆ ਉੱਥੇ ਸਾਨੂੰ ਖੜਾ ਕੇ ਪੁੱਛੋ, ਬਾਂਹ ਫੜ ਕੇ ਫੜ ਕੇ ਪੁੱਛੋ, ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਧੰਨਵਾਦ ਜੀ।
Thank you. ਇਹ ਤਰਨਤਾਰਨ।